ਮੇਰੀ ਐਨਕ ਤੇ ਲਾਈਟ ਤਾਂ ਨਹੀਂ ਪੈਂਦੀ ਉਧਰੋਂ?
ਬਾਬਾ ਜੀ, ਅੱਜ ਜਿਵੇਂ ਵੱਖ-ਵੱਖ ਜਥੇਬੰਦੀਆਂ ਤੁਹਾਡੇ ਨਾਲ ਆਈਆਂ ਨੇ, ਅੱਜ ਇੱਕ ਵੱਡੀ ਤੁਸੀਂ ਮੀਟਿੰਗ ਕੀਤੀ ਹੈ, ਕਿਸ ਵਿਸ਼ੇ ਦੀ ਮੀਟਿੰਗ ਕੀਤੀ ਅੱਜ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਪਖੰਡ ਭਜਾਓ ਪੰਜਾਬ ਬਚਾਓ ਦਾ ਨਾਅਰਾ ਬਹੁਤ ਚਿਰ ਦਾ ਫਰੀਦਕੋਟ ਦੀ ਧਰਤੀ ਬਾਬਾ ਫਰੀਦ ਜੀ ਦੀ ਨਗਰੀ ਚੋਂ ਲੱਗਿਆ ਹੋਇਆ ਔਰ ਇਹ ਨਾਅਰਾ ਸਦਾ ਹੀ ਬੁਲੰਦ ਰਹੇਗਾ। ਔਰ ਮੈਨੂੰ ਲੱਗਦਾ ਇਕੱਲਾ ਪੰਜਾਬ ਨਹੀਂ, ਬਾਕੀ ਇੰਡੀਆ ਦੀ ਹਰ ਸਟੇਟ ਦੇ ਵਿੱਚੋਂ ਪਖੰਡ ਨੂੰ ਭਜਾਉਣ ਦੀ ਜਿਹੜੀ ਆਵਾਜ਼ ਉੱਠੀ ਵੀ ਹੈ। ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਦੁਆਰਾ ਵੀਡੀਓਜ਼ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਗਈਆਂ, ਜਿੱਥੇ ਬਹੁਤ ਸਾਰੇ NRI ਵੀਰ ਜਿਹੜੇ ਉਹਨਾਂ ਦਾ ਸਹਿਯੋਗ ਮਿਲ ਰਿਹਾ। ਔਰ ਅੱਜ ਜਿਹੜਾ ਅਸੀਂ ਇਕੱਤਰਤ ਹੋਏ ਆ, ਇਹਦੇ ਵਿੱਚ ਆਉਣ ਵਾਲੇ ਨਵੇਂ ਸਾਲ 'ਚ ਮੈਂ ਕਹਿ ਸਕਦਾ 2026 ਦੇ ਵਿੱਚ ਇੱਕ ਪਖੰਡ ਨੂੰ ਖਤਮ ਕਰਨ ਲਈ ਸੰਮੇਲਨ ਜਿਹੜਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਅਤੀ ਸਤਿਕਾਰਿਤ ਕਮੇਟੀਆਂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਤਿਕਾਰ ਕਮੇਟੀਆਂ ਔਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਮੁਖੀ ਨੇ, ਉਹਨਾਂ ਮਹਾਂਪੁਰਖਾਂ ਵੱਲੋਂ ਵੀ ਜਿਹੜੇ ਬਾਬਾ ਜਗਰੂਪ ਸਿੰਘ ਜੀ ਜਥੇਦਾਰ ਬਠਿੰਡਾ, ਉਹਨਾਂ ਦਾ ਬਹੁਤ ਵੱਡਾ ਜਿਹੜਾ ਯੋਗਦਾਨ ਰਿਹਾ ਔਰ ਅੱਜ ਵੀ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜ੍ਹੇ ਹੋਏ ਨੇ। ਉਸੇ ਤਰ੍ਹਾਂ ਸੱਚ ਕੀ ਬੇਲਾ ਵਿਚਾਰ ਮੰਚ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਪ੍ਰਧਾਨ ਜੀ ਨੇ, ਪਰਮਜੀਤ ਸਿੰਘ ਕੈਰੇ ਬਰਨਾਲਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਬਹੁਤ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਲੜਦੇ ਆ ਰਹੇ ਨੇ ਪੰਥ ਦੇ ਲਈ, ਗ੍ਰੰਥ ਦੇ ਲਈ ਔਰ ਪੰਥ ਦੇ ਲਈ ਜੇਲ੍ਹਾਂ ਵੀ ਕੱਟੀਆਂ, ਤੋ ਆਪਣਾ ਸਭ ਕੁਝ ਗਵਾ ਲਿਆ, ਪਰ ਗੁਰੂ ਨਾਨਕ ਦੇ ਘਰ ਦੀ ਸਿੱਖੀ ਨੂੰ ਝੋਲੀ ਵਿੱਚ ਸਦਾ ਹੀ ਕਾਇਮ ਰੱਖਿਆ। ਤੋ ਇਸੇ ਤਰ੍ਹਾਂ ਭਾਈ ਬਿੱਕਰ ਸਿੰਘ ਜੀ ਹੋਣੀ ਸਾਡੇ ਨਾਲ, ਸਾਡੇ ਜਥੇਦਾਰ ਵੀਰ ਨੇ, ਸਾਡੇ ਨਵਦੀਪ ਸਿੰਘ ਨੰਨੂ ਵੀਰ ਜੀ, ਇਸ ਵੀਰ ਨੇ ਵੀ ਬਹੁਤ ਮਤਲਬ ਅਣਥੱਕ ਮਿਹਨਤ ਕੀਤੀ ਹੈ ਔਰ ਆਪਣੇ ਪੱਲਿਓਂ ਜਿਹੜਾ ਜੇਬਾਂ ਦੇ ਵਿੱਚੋਂ ਪੈਸਾ ਪਾ ਪਾ ਕੇ ਜਿਹੜਾ ਇੱਕ ਪਖੰਡ ਨੂੰ ਭਜਾਉਣ ਲਈ ਦਿਨ ਰਾਤ ਇੱਕ ਕੀਤੀ ਹੈ। ਸੋ ਇਸੇ ਤਰ੍ਹਾਂ ਸਿੰਘ ਸਾਹਿਬ ਜੀ, ਬਾਬਾ ਬਲਵੀਰ ਸਿੰਘ 96 ਕਰੋੜੀ ਮਹਾਂਪੁਰਖ ਬੁੱਢਾ ਦਲ, ਉਹਨਾਂ ਮਹਾਂਪੁਰਖਾਂ ਨਾਲ ਵੀ ਅਸੀਂ।